ਵਿਰਸਾ ਸਿੰਘ ਵਲਟੋਹਾ ਨੂੰ ਖੜਿਆ ਕੀਤਾ ਗਿਆ, ਉਸ ਹਲਕੇ ਦੇ ਵਿੱਚ, ਉਸ ਲੋਕ ਸਭਾ ਹਲਕੇ ਦੇ ਵਿੱਚ ਆਦੇਸ਼ ਪ੍ਰਤਾਪ ਕੈਰੋਂ ਅੰਦਰ ਖਾਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਰਹੇ ਨੇ। ਪਰ ਇਹ ਟਸਲ ਸਿਰਫ ਇੱਥੇ ਆ ਕੇ ਨਹੀਂ ਖੜਦੀ। ਆਦੇਸ਼ ਪ੍ਰਤਾਪ ਕੈਰੋਂ ਅਤੇ ਵਿਰਸਾ ਸਿੰਘ ਵਲਟੋਹਾ ਦੇ ਵਿਚਲਾ ਜਿਹੜਾ ਵਿਵਾਦ ਹੈ, ਉਹ ਬੜਾ ਪੁਰਾਣਾ ਹੈ। ਪਹਿਲਾਂ ਆਦੇਸ਼ ਪ੍ਰਤਾਪ ਕੈਰੋਂ ਦੇ ਰਿਸ਼ਤੇ ਨੂੰ ਸਮਝਿਆ ਜਾਣਾ ਚਾਹੀਦਾ। ਆਦੇਸ਼ ਪ੍ਰਤਾਪ ਕੈਰੋਂ ਪ੍ਰਕਾਸ਼ ਸਿੰਘ ਬਾਦਲ ਦੇ ਜਵਾਈ ਅਤੇ ਸੁਖਬੀਰ ਬਾਦਲ ਦੇ ਜੀਜਾ ਜੀ ਨੇ, ਔਰ ਪ੍ਰਕਾਸ਼ ਸਿੰਘ ਬਾਦਲ ਦੇ ਧੀ ਯਾਨੀ ਕਿ ਸੁਖਬੀਰ ਬਾਦਲ ਦੀ ਭੈਣ ਪਰਨੀਤ ਕੌਰ, ਉਹ ਆਦੇਸ਼ ਪ੍ਰਤਾਪ ਕੈਰੋਂ ਦੀ ਧਰਮ ਪਤਨੀ ਹੈ। ਖੈਰ, ਰਿਸ਼ਤੇਦਾਰੀ ਤਾਂ ਗੂੜ੍ਹੀ ਹੈ, ਡੂੰਘੀ ਹੈ, ਔਰ ਜੀਜਾ ਸਾਲੇ ਦੀ ਰਿਸ਼ਤੇਦਾਰੀ ਖਾਸ ਕਰਕੇ ਸਿਆਸੀ ਪੱਧਰ ਦੇ ਉੱਤੇ ਕੌਣ ਨਹੀਂ ਜਾਣਦਾ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ ਔਰ ਬਿਕਰਮ ਸਿੰਘ ਮਜੀਠੀਆ ਨੇ, ਔਰ ਦੋਵਾਂ ਦੇ ਜੀਜਾ ਸਾਲੇ ਦਾ ਰਿਸ਼ਤਾ ਕਿੰਨਾ ਡੂੰਘਾ ਆ, ਉਹ ਸਿਆਸੀ ਪੱਧਰ ਤੇ ਹਰ ਕੋਈ ਜਾਣਦਾ। ਪਰ ਦੂਜੇ ਪਾਸੇ ਇਹ ਵੀ ਇੱਕ ਜੀਜਾ ਸਾਲੇ ਦਾ ਰਿਸ਼ਤਾ ਹੈ ਔਰ ਉਸੇ ਪਰਿਵਾਰ ਦੇ ਵਿੱਚ ਰਿਸ਼ਤਾ ਹੈ ਜਿਸ ਪਰਿਵਾਰ ਦੇ ਵਿੱਚ ਪਹਿਲਾਂ ਇੱਕ ਜੀਜਾ ਸਾਲਾ ਮਸ਼ਹੂਰ ਨੇ ਔਰ ਬੜਾ ਡੂੰਘਾ ਪਿਆਰ ਦੱਸਿਆ ਜਾਂਦਾ, ਉਹ ਹੁਣ ਇਸ ਪੱਧਰ ਤੇ ਆ ਕੇ ਟੁੱਟਦੇ ਨਜ਼ਰ ਆ ਰਹੇ ਨੇ। ਆਖਿਰਕਾਰ ਹੋਇਆ ਕੀ ਹੈ? ਖੇਮਕਰਨ ਹਲਕਾ ਵਿਧਾਨ ਸਭਾ ਹਲਕਾ ਹੈ ਖੇਮਕਰਨ, ਜਿਹੜਾ ਖਡੂਰ ਸਾਹਿਬ ਲੋਕ ਸਭਾ ਹਲਕਾ ਦਾ ਇੱਕ ਹਿੱਸਾ ਹੈਗਾ, ਔਰ ਇਹੀ ਖੇਮਕਰਨ ਹਲਕਾ ਉਹ ਹੈ ਜਿਸ ਉੱਤੇ ਵਿਰਸਾ ਸਿੰਘ ਵਲਟੋਹਾ ਚੋਣ ਲੜਦੇ ਰਹੇ ਨੇ। ਪਰ ਇਸ ਖੇਮਕਰਨ ਹਲਕੇ ਦੇ ਉੱਤੇ ਆਦੇਸ਼ ਪ੍ਰਤਾਪ ਕੈਰੋਂ ਆਪਣੀ ਧਰਮ ਪਤਨੀ ਪਰਨੀਤ ਕੌਰ ਲਈ ਦੀ ਦਾਅਵੇਦਾਰੀ ਠੋਕਦੇ ਰਹੇ ਨੇ। ਹਾਲਾਂਕਿ ਇੱਕ ਗੱਲ ਇਹ ਵੀ ਮਸ਼ਹੂਰ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਆਪਣੀ ਭੈਣ ਨੂੰ ਸਿਆਸਤ 'ਚ ਨਹੀਂ ਆਉਣ ਦਿੱਤਾ, ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਧੀ ਨੂੰ ਸਿਆਸਤ 'ਚ ਨਹੀਂ ਆਉਣ ਦਿੱਤਾ, ਤੇ ਤਾਂ ਵੀ ਆਦੇਸ਼ ਪ੍ਰਤਾਪ ਕੈਰੋਂ ਇਸ ਹਲਕੇ ਦੇ ਉੱਤੇ ਆਪਣੀ ਪਤਨੀ ਦੀ ਉਮੀਦਵਾਰੀ ਟੋਲਦੇ ਰਹੇ ਨੇ। ਹਾਲਾਂਕਿ ਆਪ ਉਹਨਾਂ ਦਾ ਹਲਕਾ ਪੱਟੀ ਹੈ ਔਰ ਉੱਥੋਂ ਆਦੇਸ਼ ਪ੍ਰਤਾਪ ਕੈਰੋਂ ਜਿੱਤਦੇ ਵੀ ਰਹੇ ਨੇ ਉਹ ਸੀਟ, ਔਰ ਕੈਬਨਿਟ ਦੇ ਵਿੱਚ ਮੰਤਰੀ ਪਦ ਵੀ ਉਹਨਾਂ ਨੇ ਮਾਣਿਆ ਹੋਇਆ। ਪਰ ਗੱਲ ਇੱਥੇ ਆ ਕੇ ਖੜਦੀ ਹੈ ਕਿ ਹੁਣ ਵਿਰਸਾ ਸਿੰਘ ਵਲਟੋਹਾ ਦੇ ਅਗੇਂਸਟ ਨੇ, ਕਿਉਂਕਿ ਖੇਮਕਰਨ ਜਿਹੜਾ ਹਲਕਾ ਹੈ ਵਿਧਾਨ ਸਭਾ ਦਾ, ਉਹ ਵਿਰਸਾ ਸਿੰਘ ਵਲਟੋਹਾ ਦਾ ਹਲਕਾ ਆ, ਉੱਥੋਂ ਵਿਰਸਾ ਸਿੰਘ ਵਲਟੋਹਾ ਚੋਣ ਲੜਦੇ ਰਹੇ ਨੇ, ਜਦਕਿ ਦੂਜੇ ਪਾਸੇ ਇਹ ਹਲਕਾ ਆਦੇਸ਼ ਪ੍ਰਤਾਪ ਕੈਰੋਂ ਆਪਣੀ ਧਰਮ ਪਤਨੀ ਯਾਨੀ ਕਿ ਸੁਖਬੀਰ ਸਿੰਘ ਬਾਦਲ ਦੀ ਭੈਣ ਪਰਨੀਤ ਕੌਰ ਦੇ ਵਾਸਤੇ ਇਹਦੀ ਦਾਅਵੇਦਾਰੀ ਠੋਕਦੇ ਰਹੇ ਨੇ, ਜਿਸ ਵਾਸਤੇ ਇਹਨਾਂ ਦੋਵਾਂ ਲੀਡਰਾਂ ਦੇ ਵਿੱਚ ਪਹਿਲਾਂ ਹੀ ਟਸਲ ਰਹੀ ਹੈ। ਪਰ ਹੁਣ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਇਲਜ਼ਾਮ ਲਗਾਏ ਨੇ ਤਾਂ ਜ਼ਰੂਰ ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ। ਹਾਲਾਂਕਿ ਇਹ ਸਾਰੇ ਪੁਰਾਣੇ ਕਾਰਨ ਵਿਵਾਦ ਦੇ ਇੱਥੇ ਆ ਕੇ ਅਕਿਊਮੂਲੇਟ ਹੁੰਦੇ ਨੇ, ਪਰ ਅਕਿਊਮੂਲੇਟ ਹੋ ਕੇ ਇੱਕ ਵੱਡਾ ਕਾਰਨ ਬਣਦੇ ਨੇ। ਹੁਣ ਉਹ ਵੱਡਾ ਕਾਰਨ ਇਹ ਹੈ ਕਿ ਖਡੂਰ ਸਾਹਿਬ ਦੀ ਸੀਟ ਕਿਹਾ ਜਾ ਰਿਹਾ ਹੈ ਕਿ ਆਦੇਸ਼ ਪ੍ਰਤਾਪ ਕੈਰੋਂ ਟੋਲ ਰਹੇ ਸਨ। ਜਦੋਂ ਇਸ ਸੀਟ ਦੇ ਉੱਤੇ ਅਜੇ ਤੱਕ ਐਲਾਨ ਨਹੀਂ ਸੀ ਕੀਤਾ ਗਿਆ ਉਮੀਦਵਾਰ ਦਾ, ਉਦੋਂ ਚਰਚਾਵਾਂ ਸਨ ਕਿ ਆਦੇਸ਼ ਪ੍ਰਤਾਪ ਕੈਰੋਂ ਨੂੰ ਵੀ ਇਹ ਸੀਟ ਦਿੱਤੀ ਜਾ ਸਕਦੀ ਹੈ, ਕਿਉਂਕਿ ਪੱਟੀ ਸੀਟ ਤੋਂ ਆਦੇਸ਼ ਪ੍ਰਤਾਪ ਕੈਰੋਂ ਜਿਹੜੇ ਨੇ ਉਹ ਲੜਦੇ ਰਹੇ ਨੇ ਔਰ ਜਿੱਤਦੇ ਵੀ ਰਹੇ ਨੇ, ਬੜਾ ਲੰਮਾ ਸਮਾਂ ਉਹਦਾ ਹਿੱਸਾ ਰਹੇ ਨੇ ਔਰ ਸਿਆਸਤ ਵਿੱਚ ਵੀ ਰਹੇ ਨੇ। ਪਰ ਆਦੇਸ਼ ਪ੍ਰਤਾਪ ਕੈਰੋਂ ਨੂੰ ਇਹ ਸੀਟ ਆਖਰਕਾਰ ਨਹੀਂ ਦਿੱਤੀ ਜਾਂਦੀ। ਹਾਲਾਂਕਿ ਇੱਕ ਖਾਸਾ ਰਸੂਖ ਇਸ ਸੀਟ ਦੇ ਉੱਤੇ ਰੱਖਦੇ ਨੇ ਔਰ ਅਲਟੀਮੇਟਲੀ ਇਹ ਸੀਟ ਵਿਰਸਾ ਸਿੰਘ ਵਲਟੋਹਾ ਨੂੰ ਦੇ ਦਿੱਤੀ ਜਾਂਦੀ ਹੈ। ਹੁਣ ਵਿਰਸਾ ਸਿੰਘ ਵਲਟੋਹਾ ਦੀ ਪਿੱਠ ਤੇ ਕੌਣ ਖੜੋਤਾ ਹੈ? ਵਿਰਸਾ ਸਿੰਘ ਵਲਟੋਹਾ ਦੀ ਪਿੱਠ ਤੇ ਖੜੇ ਨੇ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ, ਜਦਕਿ ਸੁਖਬੀਰ ਸਿੰਘ ਬਾਦਲ ਦੇ ਜੀਜਾ ਇਸ ਸੀਟ ਦੀ ਜਦੋਂ ਦਾਅਵੇਦਾਰੀ ਕਰਦੇ ਨੇ ਤਾਂ ਕਹਿਣ ਮੁਤਾਬਿਕ ਉਸ ਸੀਟ ਦੇ ਉੱਤੇ ਉਹਨਾਂ ਨੂੰ ਉਹ ਉਮੀਦਵਾਰੀ ਨਹੀਂ ਦਿੱਤੀ ਗਈ। ਔਰ ਉਹਨਾਂ ਤੋਂ ਇਲਾਵਾ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰੀ ਦੇ ਦਿੱਤੀ ਗਈ, ਜਿਸ ਤੋਂ ਖਫਾ ਵੀ ਕਹਿੰਦੇ ਹੋ ਗਏ ਖਾਸੇ ਆਦੇਸ਼ ਪ੍ਰਤਾਪ ਕੈਰੋਂ। ਇਸ ਤੋਂ ਪਹਿਲਾਂ ਆ ਵੀ ਦੱਸ ਦਈਏ ਕਿ ਆਦੇਸ਼ ਪ੍ਰਤਾਪ ਕੈਰੋਂ ਨੇ ਜਾਣਕਾਰੀ ਮੁਤਾਬਕ ਕੁਝ ਸੁਝਾਅ ਦਿੱਤੇ ਸੀਗੇ। ਪਹਿਲਾਂ ਆ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਦਿੱਤੀ ਜਾਵੇ, ਉਹ ਨਹੀਂ ਕੀਤੀ ਗਈ। ਉਸ ਤੋਂ ਬਾਅਦ ਕਿਹਾ ਸੀ ਬੀਬੀ ਖਾਲੜਾ ਦੀ ਸਪੋਰਟ ਕਰ ਦਿੱਤੀ ਜਾਵੇ, ਉਹ ਵੀ ਨਹੀਂ ਕੀਤੀ ਗਈ। ਤੇ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੂੰ ਸੀਟ ਦੇ ਦਿੱਤੀ ਗਈ। ਪਰ ਹੁਣ ਅੰਦਰ ਖਾਤੇ ਇਹ ਵੀ ਇਲਜ਼ਾਮ ਨੇ ਕਿ ਆਦੇਸ਼ ਪ੍ਰਤਾਪ ਕੈਰੋਂ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਵਿਰਸਾ ਸਿੰਘ ਵਲਟੋਹਾ ਦੇ ਹੱਕ ਦੇ ਵਿੱਚ ਖੜਨ ਦੀ ਬਜਾਏ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਰਹੇ ਨੇ। ਇੱਥੋਂ ਤੱਕ ਗੱਲਾਂ ਸਾਹਮਣੇ ਆਈਆਂ ਨੇ ਕਿ ਆਦੇਸ਼ ਪ੍ਰਤਾਪ ਕੈਰੋਂ ਆਪਣੇ ਵਰਕਰਜ਼ ਨੂੰ, ਆਪਣੇ ਨਾਲ ਜੁੜੇ ਲੋਕਾਂ ਨੂੰ ਇਹ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਨਹੀਂ ਪਾਉਣੀ, ਜਦਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਜਿਹੜੀ ਆ ਉਹ ਸ਼ਰੇਆਮ ਕੀਤੀ ਜਾ ਰਹੀ ਹੈ, ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਵਿਰਸਾ ਸਿੰਘ ਵਲਟੋਹਾ ਦੀ ਸ਼ਿਕਾਇਤ ਤੋਂ ਬਾਅਦ ਇਹ ਫੈਸਲਾ ਲੈ ਲਿਆ ਜਾਂਦਾ। ਫੈਸਲੇ ਦੇ ਵਿੱਚ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਬਰਖਾਸਤ ਕਰ ਦਿੱਤਾ ਗਿਆ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਗਿਆ। ਵੱਡਾ ਫੇਰ ਬਦਲ ਬਾਦਲ ਪਰਿਵਾਰ ਦੇ ਵਿੱਚ ਔਰ ਖਾਸ ਕਰਕੇ ਬਾਦਲ ਪਰਿਵਾਰ ਦੇ ਨਾਲ ਜੁੜੇ ਬਾਕੀ ਦੇ ਪਰਿਵਾਰ ਉਹਨਾਂ ਦੇ ਵਿੱਚ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਹੁਣ ਇਹ ਸਿਆਸੀ ਰੰਗਤ ਜਿਹੜੀ ਹੈ ਬੜੀ ਪਰਿਵਾਰਕ ਲੱਗਣ ਲੱਗ ਗਈ ਹੈ। ਹੁਣ ਇੱਥੇ ਆ ਕੇ ਹਾਲਾਤ ਕੀ ਬਣਦੇ ਨੇ, ਕਿਉਂਕਿ ਆਦੇਸ਼ ਪ੍ਰਤਾਪ ਕੈਰੋਂ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਚਿਹਰਾ ਹੈ। ਉਹਨਾਂ ਦਾ ਇਤਿਹਾਸ, ਉਹਨਾਂ ਦੇ ਪੁਰਖੇ ਪੰਜਾਬ ਦੀ ਸਿਆਸਤ ਵਿੱਚ ਇੱਕ ਵੱਡਾ ਹਿੱਸਾ ਰਹੇ ਨੇ ਔਰ ਉਹ ਵੀ ਆਪਣੇ ਹਲਕੇ ਦੇ ਵਿੱਚ ਖਾਸ ਕਰਕੇ ਪੱਟੀ ਦੇ ਵਿੱਚ ਖਾਸਾ ਰਸੂਖ ਰੱਖਦੇ ਨੇ। ਪਰ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਜਿਨ੍ਹਾਂ ਦੀ ਪਿੱਠ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਖੜੇ ਹੋਏ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਫਿਲਹਾਲ ਆਦੇਸ਼ ਪ੍ਰਤਾਪ ਕੈਰੋਂ ਦੇ ਉੱਤੇ ਐਕਸ਼ਨ ਕਰ ਦਿੱਤਾ ਗਿਆ, ਪਰ ਇਸ ਤੋਂ ਬਾਅਦ ਇੱਕ ਬਿਆਨ ਸਾਹਮਣੇ ਆਉਂਦਾ ਵਿਰਸਾ ਸਿੰਘ ਵਲਟੋਹਾ ਦਾ, ਜਿਸ ਦੇ ਵਿੱਚ ਬੜੀ ਹੀ ਖੁਸ਼ਾਮਦੀਦ ਕਰਦੇ ਨਜ਼ਰ ਆਉਂਦੇ ਨੇ ਸੁਖਬੀਰ ਸਿੰਘ ਬਾਦਲ ਦੀ। ਬੜਾ ਹੀ ਉਹਨਾਂ ਨੂੰ ਸਤਿਕਾਰ ਦੇ ਨਾਲ ਔਰ ਬੜੇ ਪਿਆਰ ਦੇ ਨਾਲ ਬੁਲਾਉਂਦੇ ਨੇ, ਸੋਸ਼ਲ ਮੀਡੀਆ ਦੇ ਉੱਤੇ ਲਿਖ ਕੇ ਪਾਉਂਦੇ ਨੇ ਔਰ ਕਹਿੰਦੇ ਕਿ ਵਾਹ, ਖੁਸ਼ ਕਰ ਦਿੱਤਾ ਸਰਦਾਰਾ। ਇੱਥੋਂ ਤੱਕ ਕਹਿੰਦੇ ਨੇ ਕਿ ਉਹਨਾਂ ਦੀ ਜਿੱਤ ਇੱਥੇ ਹੀ ਪੂਰੀ ਹੋ ਚੁੱਕੀ ਹੈ, ਮੁਮਕਿਨ ਹੋ ਚੁੱਕੀ ਹੈ, ਮੁਕੰਮਲ ਹੋ ਚੁੱਕੀ ਹੈ, ਉਹਨਾਂ ਨੂੰ ਰਿਜ਼ਲਟਸ ਦਾ, ਨਤੀਜਿਆਂ ਦਾ ਇੰਤਜ਼ਾਰ ਕਰਨ ਦੀ ਲੋੜ ਨਹੀਂ ਹੈ। ਯਾਨੀ ਕਿ ਇੰਨੇ ਖੁਸ਼ ਨਜ਼ਰ ਆ ਰਹੇ ਨੇ। ਇੱਥੋਂ ਸਾਫ਼ ਝਲਕਦਾ ਆ, ਜਦੋਂ ਆਦੇਸ਼ ਪ੍ਰਤਾਪ ਕੈਰੋਂ ਨੂੰ ਬਾਹਰ ਕੱਢਿਆ ਜਾਂਦਾ ਤੇ ਉਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਪੋਸਟ ਪਾਉਂਦੇ ਨੇ ਤੇ ਉਹਦੇ 'ਚ ਕਹਿੰਦੇ ਨੇ ਕਿ ਬੜਾ ਖੁਸ਼ ਕਰ ਦਿੱਤਾ ਸਰਦਾਰਾ, ਜਿਸ ਤੋਂ ਇਹ ਪ੍ਰਤੀਤ ਹੁੰਦਾ ਕਿ ਖੇਮਕਰਨ ਸੀਟ ਨੂੰ ਲੈ ਕੇ, ਖਡੂਰ ਸਾਹਿਬ ਸੀਟ ਨੂੰ ਲੈ ਕੇ ਉਹ ਸਾਰੀ ਟਸਲ ਕਿੰਨੀ ਜ਼ਿਆਦਾ ਵੱਧ ਚੁੱਕੀ ਸੀ ਕਿ ਵਿਰਸਾ ਸਿੰਘ ਵਲਟੋਹਾ ਦੇ ਦੁਸ਼ਮਣ ਬਣ ਨਿਤਰੇ ਸੀਗੇ ਆਦੇਸ਼ ਪ੍ਰਤਾਪ ਕੈਰੋਂ, ਜਾਂ ਫਿਰ ਵਿਰਸਾ ਵਲਟੋਹਾ ਸ਼ਾਇਦ ਉਹਨਾਂ ਨੂੰ ਸਮਝਣ ਲੱਗ ਗਏ ਸੀ ਆਪਣਾ ਦੁਸ਼ਮਣ, ਜਿਸ ਤੋਂ ਬਾਅਦ ਹੁਣ ਬੜੀ ਖੁਸ਼ੀ ਜ਼ਾਹਿਰ ਕਰਦੇ ਪਏ ਨੇ ਵਿਰਸਾ ਸਿੰਘ ਵਲਟੋਹਾ। ਖੈਰ, ਸੀਟ ਦੇ ਉੱਤੇ ਕੀ ਬਣੇਗਾ, ਇਹਦਾ ਨਤੀਜਾ ਕੀ ਨਿਕਲੇਗਾ, ਉਹ ਵਕਤ ਦੱਸੇਗਾ। ਪਰ ਫਿਲਹਾਲ ਬਾਦਲ ਪਰਿਵਾਰ ਦੇ ਨਾਲ ਤਾਲੁਕ ਰੱਖਣ ਵਾਲੇ ਜਿੰਨੇ ਪਰਿਵਾਰ ਨੇ ਉਹਨਾਂ ਦੇ ਵਿੱਚ ਇੱਕ ਵੱਡਾ ਭੁਚਾਲ ਆ ਚੁੱਕਿਆ। ਆਦੇਸ਼ ਪ੍ਰਤਾਪ ਕੈਰੋਂ ਦਾ ਅਗਲਾ ਪ੍ਰੋਗਰਾਮ ਕੀ ਹੋਵੇਗਾ, ਇਹਦੇ ਉੱਤੇ ਹਰ ਕਿਸੇ ਦੀ ਨਿਗਾਹ ਟਿਕੀ ਹੋਈ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.